ਪੰਜਾਬ ਦਾ ਗੁੰਮਸ਼ੁਦਾ ਸੱਚ। ਅੱਜ ਗੱਲ ਕਰਦੇ ਹਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੀ ਕਹਾਣੀ। 1984 ਤੋਂ ਬਾਅਦ ਦਾ ਪੰਜਾਬ ਬਾਹਰੋਂ ਸ਼ਾਂਤ ਪਰ ਅੰਦਰੋਂ ਸੜ ਰਿਹਾ ਸੀ। ਸਿਆਸੀ ਹਾਲਾਤ, ਪੁਲਿਸੀ ਜ਼ੁਲਮ ਤੇ ਧਾਰਮਿਕ ਹਿੰਸਾ ਨੇ ਸੈਂਕੜੇ ਪਰਿਵਾਰਾਂ ਦੀ ਜ਼ਿੰਦਗੀ ਉਜਾੜ ਕੇ ਰੱਖ ਦਿੱਤੀ ਸੀ। ਇਸੇ ਦੁੱਖਾਂ ਭਰੇ ਸਮੇਂ ਵਿੱਚ ਇੱਕ ਆਮ ਬੰਦਾ ਜਸਵੰਤ ਸਿੰਘ ਖਾਲੜਾ ਅਸਲ ਵਿੱਚ ਗਾਇਬ ਹੋ ਰਹੇ ਲੋਕਾਂ ਦੀ ਗਿਣਤੀ ਕਰਨ ਲੱਗ ਪਿਆ। ਨਾ ਉਹ ਕੋਈ ਪੋਲੀਟੀਸ਼ੀਅਨ ਸੀ ਤੇ ਨਾ ਹੀ ਕੋਈ ਪੁਲਿਸ ਅਫਸਰ। ਉਹ ਸਿਰਫ ਇੱਕ ਅਕਾਊਂਟੈਂਟ ਸੀ, ਪਰ ਇਨਸਾਨੀਅਤ ਦਾ ਇੱਕ ਸੱਚਾ ਸਿਪਾਹੀ ਵੀ ਸੀ। ਅਸਲੀਅਤ ਦੀ ਖੋਜ। ਜਸਵੰਤ ਸਿੰਘ ਨੇ ਇੱਕ ਅਜੀਬ ਗੱਲ ਨੋਟਿਸ ਕੀਤੀ। ਅੰਮ੍ਰਿਤਸਰ ਦੇ ਡੇਰਾ ਘਾਟ ਤੇ ਅਜਿਹੇ ਸੈਂਕੜਾ ਅਣਪਛਾਤੇ ਲਾਸ਼ਾਂ ਦੀ ਅੰਤਿਮ ਸੰਸਕਾਰ ਕੀਤੀਆਂ ਜਾ ਰਹੀਆਂ ਸਨ, ਜਿਨ੍ਹਾਂ ਦੀ ਕੋਈ ਪਛਾਣ ਨਹੀਂ ਸੀ। ਉਹ ਕਹਿੰਦੇ ਸਨ, ਜੇਕਰ ਇੱਕ ਇਨਸਾਨ ਗਾਇਬ ਹੋ ਜਾਵੇ ਤਾਂ ਬਹੁਤ ਤਕਲੀਫ ਹੁੰਦੀ ਹੈ, ਪਰ ਜੇਕਰ 5000 ਲੋਕ ਗਾਇਬ ਹੋ ਜਾਣ ਤਾਂ ਕਿਸੇ ਨੂੰ ਫਰਕ ਨਾ ਪਵੇ, ਤਾਂ ਇਨਸਾਨੀਅਤ ਮਰ ਹੀ ਚੁੱਕੀ ਹੁੰਦੀ ਹੈ। ਉਹਨੇ ਰਿਕਾਰਡ ਕੱਢਣੇ ਸ਼ੁਰੂ ਕੀਤੇ, ਮਰਨ ਵਾਲਿਆਂ ਦੇ ਨਾਂ, ਮਿਤੀਆਂ, ਕਸਬੇ, ਹਰ ਲਾਸ਼ ਦੀ ਇੱਕ ਲੰਬੀ ਲਿਸਟ ਬਣਾਈ। ਪੰਜਾਬ ਪੁਲਿਸ ਨੇ ਕਈ ਸਾਲਾਂ ਵਿੱਚ ਲਗਭਗ 25,000 ਲੋਕਾਂ ਨੂੰ ਗ੍ਰਿਫਤਾਰ ਕਰਕੇ ਮਾਰ ਦਿੱਤਾ ਸੀ। ਇਹਨਾਂ ਵਿੱਚੋਂ ਹਜ਼ਾਰਾਂ ਦੀਆਂ ਲਾਸ਼ਾਂ ਨੂੰ ਗੁਪਤ ਤਰੀਕੇ ਨਾਲ ਸਾੜ ਦਿੱਤਾ ਗਿਆ ਸੀ। ਜਦੋਂ ਪੁਲਿਸ ਡਰ ਗਈ। ਜਦ ਜਸਵੰਤ ਸਿੰਘ ਨੇ ਇਹ ਸੱਚ ਬਾਹਰ ਲਿਆਉਣਾ ਸ਼ੁਰੂ ਕੀਤਾ ਤਾਂ ਉਹ ਖਤਰਾ ਬਣ ਗਿਆ। ਪੁਲਿਸ ਵਾਲਿਆਂ ਨੂੰ ਲੱਗਾ ਕਿ ਜੇ ਬੰਦਾ ਜਿਉਂਦਾ ਰਿਹਾ ਤਾਂ ਕਈ ਅਫਸਰਾਂ ਦੇ ਕਾਲੇ ਰਾਜ ਉਜਾਗਰ ਹੋ ਜਾਣਗੇ। 6 ਸਤੰਬਰ 1995 ਨੂੰ ਉਸ ਨੂੰ ਆਪਣੇ ਹੀ ਘਰ ਦੇ ਅੱਗਿਓਂ, ਜਦੋਂ ਕਿ ਉਹ ਕਾਰ ਧੋ ਰਹੇ ਸੀ, ਉਦੋਂ ਪੁਲਿਸ ਨੇ ਉਠਾ ਲਿਆ ਗਿਆ ਤੇ ਉਹ ਕਦੇ ਨਹੀਂ ਮੁੜਿਆ। ਚਸ਼ਮਦੀਦਾਂ ਨੇ ਕਿਹਾ, ਉਹਨੂੰ ਦਿਨ ਦੀ ਰੋਸ਼ਨੀ ਵਿੱਚ ਪੁਲਿਸ ਨੇ ਉਠਾਇਆ, ਥਾਣੇ ਲਿਆਂਦਾ, ਫਿਰ ਕੋਈ ਪਤਾ ਨਹੀਂ। ਅੱਤਿਆਚਾਰ ਦੀ ਇੰਤਹਾ। ਮਹੀਨਿਆਂ ਤੱਕ ਪੁਲਿਸ ਨੇ ਕਿਹਾ, ਸਾਨੂੰ ਨਹੀਂ ਪਤਾ ਉਹ ਕਿੱਥੇ ਗਿਆ। ਪਰ ਗਵਾਹੀਆਂ, ਅੰਦੋਲਨ ਅਤੇ ਲੋਕਾਂ ਦੇ ਦਬਾਅ ਕਾਰਨ ਅਖੀਰਕਾਰ ਕਈ ਪੁਲਿਸ ਅਫਸਰਾਂ ਤੇ ਕੇਸ ਚੱਲਿਆ। ਇਹ ਰਿਪੋਰਟ ਆਈ ਕਿ ਜਸਵੰਤ ਸਿੰਘ ਖਾਲੜਾ ਨੂੰ ਥਾਣੇ 'ਚ ਬੇਹੱਦ ਮਾਰਿਆ ਗਿਆ, ਉਹਦੇ ਹੱਥ ਪੈਰ ਤੋੜੇ ਗਏ ਤੇ ਉਹ ਆਪ ਕਹਿੰਦੇ ਸਨ, ਤੂੰ ਆਪਣੇ ਆਪ ਨੂੰ ਜਸੂਸ ਮੰਨਦਾ ਏਂ, ਹੁਣ ਤੈਨੂੰ ਸਦਾ ਲਈ ਖਾਮੋਸ਼ ਕਰਦੇ ਹਾਂ। ਤੇ ਫਿਰ ਉਸ ਦੀ ਲਾਸ਼ ਨੂੰ ਵੀ ਸਾੜ ਦਿੱਤਾ ਗਿਆ। ਦੁਨੀਆ ਨੇ ਦੇਖਿਆ। ਉਸ ਦੀ ਗੈਰ ਮੌਜੂਦਗੀ ਨੇ ਪੂਰੇ ਪੰਜਾਬ ਵਿੱਚ ਹਲਚਲ ਮਚਾ ਦਿੱਤੀ ਸੀ। ਅੰਤਰਰਾਸ਼ਟਰੀ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ, ਅਮਨ ਕਮੇਟੀਆਂ, ਕੈਨੇਡਾ, ਅਮਰੀਕਾ ਸਭ ਨੇ ਆਵਾਜ਼ ਉਠਾਈ। ਇਹ ਪਹਿਲੀ ਵਾਰ ਸੀ ਕਿ ਦੁਨੀਆ ਨੇ ਪੰਜਾਬ ਪੁਲਿਸ ਦੀ ਗੁਪਤ ਕਬਰਸਤਾਨਾਂ ਵਾਲੀ ਜਾਣਕਾਰੀ